ਪੰਜਾਬ ਰੋਡਵੇਜ਼ ਦੀਆਂ ਪਰਚੀਆਂ ਕੱਟਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ, ਹੱਥੋਂ ਪਾਈ ਹੋ ਗਈ। ਔਰ ਜਿਹੜਾ ਰੋਡ ਹੈ, ਤੁਸੀਂ ਦੇਖ ਸਕਦੇ ਕਿ ਸਾਰਾ ਜਾਮ ਹੋ ਗਿਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਹੱਥੋਂ ਪਾਈ। ਆਹ ਦੇਖੋ ਜੀ, ਤਸਵੀਰਾਂ 'ਚ ਤੁਸੀਂ ਦੇਖ ਸਕਦੇ, ਆਹ ਦੇਖੋ ਜੀ, ਤਸਵੀਰਾਂ 'ਚ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੱਥੋਂ ਪਾਈ ਹੋ ਗਈ। ਇੱਧਰ ਦੇਖੋ ਤੁਸੀਂ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਇੱਧਰ ਦੇਖੋ, ਆਹ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਕਿ ਗੁੰਡਾਗਰਦੀ ਜਿਹੜੀ ਹੈ, ਤੁਸੀਂ ਦੇਖ ਸਕਦੇ ਕਿ ਇਹਨਾਂ ਦੇ ਵਿੱਚ ਜਿਹੜੀ ਹੋ ਰਹੀ ਹੈ। ਪੰਜਾਬ ਰੋਡਵੇਜ਼ ਮੁਲਾਜ਼ਮ ਤੇ HP 930372।
ਗੱਲ ਕਿਆ ਹੋਈ? ਗੱਲ ਕਿਆ ਹੋਈ? ਗੱਲ ਕਿਆ ਹੋਈ?
ਗੱਲ ਪਤਾ ਨਹੀਂ, ਮੈਂ ਵੀ ਆਇਆ ਤਾਂ ਹੁਣੇ ਆ, ਆਪਸ 'ਚ ਲੜ ਪਏ ਇਹ।
ਕਾਹਦੇ ਪਿੱਛੇ ਲੜੇ?
ਪੁੱਛੋ ਇਹਨਾਂ ਨੂੰ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਜਿਹੜੀ ਕਿ PB 12 Q 9963 depot ਦੀ ਗੱਡੀ ਦੇ ਵਿੱਚ ਆਪਸ ਦੇ ਵਿੱਚ। ਸੋ ਸਵੇਰ ਦੀ ਇਹ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਰੋਜ਼ਾਨਾ ਅਜਿਹੇ ਇਹਨਾਂ ਦੇ ਪੇਚੇ ਪੈਂਦੇ ਰਹਿੰਦੇ ਆ, ਜਿਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਔਰ ਰਾਹ 'ਚ ਆਉਣ ਜਾਣ ਵਾਲੇ ਲੋਕ ਕਿੰਨੇ ਖੱਜਲ ਖਰਾਬ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਨੰਗਲ ਫਲਾਈਓਵਰ ਦੀਆਂ, ਜਿੱਥੇ ਇਹ ਦੋ ਬੱਸਾਂ ਦੇ ਮੁਲਾਜ਼ਮ ਜਿਹੜੇ ਆ ਉਹ ਆਪਸ ਦੇ ਵਿੱਚ ਭਿੜ ਗਏ ਨੇ। ਵੱਡਾ ਰੋਡ ਜਾਮ ਹੋ ਗਿਆ।
ਗਲਤ ਗੱਲ ਹੈ ਨਾ, ਇਹ ਗਲਤ ਗੱਲ ਹੈ।
ਹੋਇਆ ਕਿਆ ਜੀ?
ਪਤਾ ਨਹੀਂ ਕਿਆ ਹੋਇਆ।
ਹਾਂ।
ਉਹ ਬੋਲੇ ਪਰਚੀ ਨਹੀਂ ਕੱਟੀ। ਹਾਂ। ਉਹਨੇ ਆ ਕੇ ਸਿੱਧਾ ਇੱਥੇ ਉਹ ਡਰਾਈਵਰ ਨੂੰ ਤੁਸੀਂ ਗੱਲ ਕਰ ਲਓ ਵੀ ਇਹ ਠੀਕ ਹੈ, ਪਰਚੀ ਨਹੀਂ ਕੱਟੀ, ਲੈ ਲਓ ਪਰਚੀ।
ਚਲਤੀ ਬੱਸ ਤੇ ਥੱਪੜ ਮਾਰਤਾ। ਅਗਲਾ ਹਾਂ।
ਹਿਮਾਚਲ ਵਾਲੇ ਦੇ? ਜਿਹੜਾ ਇੱਥੇ ਉਹ ਸਰਦਾਰ ਜੀ ਨੇ?
ਉਹ ਸਰਦਾਰ ਜੀ ਚਲਦੀ ਬੱਸ ਤੇ ਥੱਪੜ ਮਾਰਤਾ।
ਥੱਪੜ ਮਾਰਤਾ।
ਹਾਂ।
मान लो वो नहर में डाल देता ਗੱਡੀ को, इतने ਬੰਦੇ ਮਰਨੇ ਥੇ ਨਾਲ।
ਜੀ।
ਫਿਰ ਕੋਈ ਗੱਲ ਹੁੰਦੀ ਹੈ? ਪਰਚੀ ਨਹੀਂ ਕੱਟੀ ਸਾਲੀ, ਬਾਅਦ में भी कट सकती है ਪਰਚੀ। ਬੱਸ ਤਾਂ ਰੋਜ਼ ਆਂਦੀ ਜਾਂਦੀ।
ਉਹ ਹੋਇਆ ਕੀ? ਮੈਂ ਪੱਤਰਕਾਰ ਹੈ, ਤੁਸੀਂ ਦੱਸੋ ਹੋਇਆ ਕੀ ਤੁਹਾਡੇ ਨਾਲ? ਇੱਧਰ ਦੱਸੋ, ਆਪਣੀ ਗੱਲ ਦੱਸੋ, ਕੀ ਹੋਇਆ?
ਭਾਈ, ਗੱਡੀ ਖੜੀ ਇੱਥੇ।
ਹਾਂ।
ਅਸੀਂ ਆ ਰਹੇ ਤੇ ਹੁੰਦੇ ਤੇ ਕੋਈ ਪਰਚੀ ਵਾਲਾ ਮੋਹਰੇ ਨਹੀਂ ਖੜਿਆ ਹੁੰਦਾ।
ਹਾਂ।
ਪਰਚੀ ਕੱਟਣ ਆਂਦੇ ਗੱਡੀ ਰੋਕਦੇ। ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਕੁਮਾਰ।
ਕੁਲਦੀਪ ਜੀ, ਕਿਹੜੇ ਡਿਪੂ ਦੀ ਗੱਡੀ ਚਲਾਉਂਦੇ ਹੋ?
ਨਾਲਾਗੜ੍ਹ ਡਿਪੂ ਦੀ ਗੱਡੀ ਹੈ।
ਜੀ।
ਚੱਲਦੀ ਗੱਡੀ ਦੀ ਬਾਰੀ ਖੋਲੀ ਨੇ, ਪਿੱਛੇ ਜਾ ਕੇ ਡਰਾਈਵਰ ਗੱਡੀ ਚਲਾ ਰਿਹਾ।
ਚੱਲਦੀ ਬੱਸ ਤੇ।
ਚੱਲਦੀ ਬੱਸ ਤੇ ਥੱਪੜ ਮਾਰਤਾ ਡਰਾਈਵਰ ਦੇ ਨੇ।
ਜੀ।
ਜਿਹੜਾ ਅਸੀਂ ਬੋਲਿਆ ਕਿ ਕਿਆ ਕਾਹਦੀ ਪਰਚੀ ਹੈ, ਆ ਬੱਸ ਸਟੈਂਡ ਦੇ ਅੰਦਰ ਗਈ ਨਹੀਂ ਹੈ। ਚਲ ਪਰਚੀ ਵੀ ਕਟਵਾਉਂਦੇ, ਕੋਈ ਚੱਕਰ ਨਹੀਂ ਹੈ, ਪਰ ਉਹ ਗੱਲ ਨਹੀਂ ਹੈ ਪਰਚੀ ਦੀ, ਪਰ ਰਨਿੰਗ 'ਚ ਗੱਡੀ ਹੈ, ਰਨਿੰਗ ਗੱਡੀ ਚੱਲਦੇ ਡਰਾਈਵਰ ਨੇ ਥੱਪੜ ਮਾਰਤਾ।
ਤੁਹਾਡੀ ਗੱਡੀ ਰੋਜ਼ ਲੰਘਦੀ ਹੈ ਇੱਥੋਂ?
ਰੋਜ਼ ਲੰਘਦੀ ਹੈ, ਪਰਚੀ ਕਟਾਉਂਦੀ ਹੈ ਭਾਈ।
ਰੋਜ਼ ਪਰਚੀ ਕੱਟ ਹੁੰਦੀ ਹੈ? ਫਿਰ ਪਰਚੀ ਕੱਟ ਹੁੰਦੀ, ਤੁਸੀਂ ਵੀ ਰੋਕ ਕੇ ਕਿਉਂ ਨਹੀਂ ਸਹਿਯੋਗ ਕੀਤਾ?
ਪਰਚੀ ਕਟਾਈ ਭਾਈ, ਆਉਂਗਾ ਤਾਂ ਕੱਟਣੀ ਨਾ ਪਰਚੀ ਮੋਰੇ।
ਜੀ।
ਮੋਹਰੇ ਆਂਦੇ ਤਾਂ ਪਰਚੀ ਕਟਾਣੀ ਆ, ਪਿੱਛੇ ਤੇ ਬਾਰੀ ਖੋਲੀ ਵੀ ਹੈ ਨਾ, ਅੱਗੇ ਤੇ ਬਾਰੀ ਥੋੜਾ ਖੋਲੀ।
ਤੁਸੀਂ ਡਰਾਈਵਰ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਚਲਦੀ ਬੱਸ 'ਚ ਚੜਿਆ, ਚੜ ਕੇ ਨਹੀਂ ਚਲਦੀ ਬੱਸ 'ਚ ਹੀ ਥੱਪੜ ਮਾਰਤਾ ਮੈਨੂੰ।
ਜੀ ਜੀ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਿਮਾਚਲ ਟਰਾਂਸਪੋਰਟ ਦੇ ਮੁਲਾਜ਼ਮ ਨੇ, ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਕਿ ਤੁਸੀਂ ਚੱਲਦੀ ਗੱਡੀ ਦੇ ਉੱਤੇ ਡਰਾਈਵਰ ਤੇ ਉੱਤੇ ਅਟੈਕ ਕੀਤਾ, ਤੁਸੀਂ ਥੱਪੜ ਮਾਰਿਆ।
ਪਰਚੀ ਕਟਾਣੇ ਖਾਤਰ ਗੱਡੀ ਚਲੇ ਨਾ, ਗੱਡੀ ਭਜਾ ਲਈ।
ਜੀ।
ਮੇਰਾ ਸੱਟ ਲੱਗਦੀ, ਕੌਣ ਜ਼ਿੰਮੇਵਾਰ ਤਾਂ?
ਨਹੀਂ ਚਲੋ ਗੱਡੀ ਭਜਾ ਲਈ, ਨੰਬਰ ਤਾਂ ਨੋਟ ਹੋ ਸਕਦਾ ਸੀ।
ਕਿਉਂ ਮੈਂ ਨਾ ਕੱਲ ਵੀ ਇਹ ਗੱਡੀ 6203 ਮੈਨੂੰ ਗੇਰ ਕੇ ਗਈ ਆ, ਕੱਲ ਦੀ ਵੀ ਮੇਰਾ ਸੱਟਾ ਲੱਗਿਆ।
ਫਿਰ ਤੁਸੀਂ ਇਸ ਗੱਲ ਨੂੰ ਆਪਣੇ ਦੱਸਿਆ ਕਿਤੇ ਰੋਡਵੇਜ਼ ਦੇ ਵਿੱਚ?
ਮੈਂ ਕੰਪਲੇਂਟ ਕਰੀ ਆਨਲਾਈਨ।
ਨਹੀਂ, ਗੱਲ ਕੀਤੀ?
ਕੱਲ ਕਰੀ ਆਨਲਾਈਨ ਕੰਪਲੇਂਟ।
ਜੀ, ਪਰ ਥੱਪੜ ਮਾਰਨਾ ਤਾਂ ਕਿਤੇ ਜਾਇਜ਼ ਨਹੀਂ ਹੈਗਾ।
ਮਾਰੇ ਉਹ
ਉਹ ਕਹਿੰਦੇ ਕਿ ਪਹਿਲਾਂ ਤੁਸੀਂ ਗੱਡੀ ਰੋਕ ਕੇ ਮਾਰਿਆ।
ਮਾਰੇ।
ਹਾਂ।
ਕਦ ਮਾਰਿਆ? ਨਹੀਂ ਨਹੀਂ ਨਹੀਂ, ਸਾਡੇ ਸਾਹਮਣੇ।
ਮੇਰੀ ਗੱਲ
ਪਰਚੀ ਨਾਲ ਦੇ ਸੀ। ਤੁਹਾਡੀ ਇੱਕ ਪਰਚੀ ਕਿੰਨੇ ਦੀ ਹੈ? ਪਰਚੀ ਵੀਰੇ, ਪਰਚੀ ਕਿੰਨੇ ਦੀ ਹੈ?
ਸਾਡੀ ਕੋਈ ਜ਼ਿੰਮੇਵਾਰੀ ਨਹੀਂ ਪੱਗ ਦੀ। 70 ਰੁਪਏ ਦੀ।
70 ਰੁਪਏ ਦੀ ਹੈ। ਸਵਾਰੀਆਂ ਕਿੰਨੀਆਂ ਵਿੱਚ?
ਗੱਡੀ ਨਾ ਰੋਕੋ।
ਚਲੋ ਜੋ ਠੀਕ ਹੈ ਨਾ, ਗੱਲ ਇਹ ਹੈ ਕਿ ਦੇਖੋ ਜਿਹੜੀ ਕੋਈ ਵੀ ਚੀਜ਼ ਹੈ।
ਇਹਨੂੰ ਕੁੱਟਣ ਆ ਰਹੇ ਤੇ ਮੈਂ ਡਿਫੈਂਡ ਕਰ ਰਿਹਾ ਤੇ ਮੇਰੇ ਮਾਰੇ ਆ।
ਤੁਸੀਂ 15 ਜਣੇ ਮੇਰੇ ਪਰ ਨੂੰ ਪੈ ਗਏ, ਤੁਹਾਡਾ ਹੱਕ ਬਣਦਾ ਕੁੱਟਣ ਦਾ?
ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਪਰਚੀ ਕੱਟਣ ਨੂੰ ਲੈ ਕੇ ਜਿਹੜੀ ਇਹ ਬਹਿਸ ਮਸਾਈ ਹੋ ਗਈ,
ਉਹਦਾ ਹੈਂ, ਉਹਦਾ ਮਾਰਨੇ ਦਾ।
ਸੋ ਸਵਾਰੀ ਰਹਿ ਗਈ। ਸੋ ਰੋਜ਼ ਜਿਹੜੀ ਹੈ ਇੱਥੇ ਜਿਹੜਾ ਇਹ ਫਲਾਈਓਵਰ ਹੈ, ਜਿਹੜੀਆਂ ਬੱਸਾਂ ਅੰਦਰ ਜਾਂਦੀਆਂ ਉਹਨਾਂ ਦੀ ਪਰਚੀ ਕੱਟਣ ਨੂੰ ਲੈ ਕੇ ਇਹਨਾਂ ਨੇ ਪਰਚੀ ਕਾਊਂਟਰ ਜਿਹੜਾ ਆਪਣਾ ਬਾਹਰ ਲਾ ਲਿਆ। ਉਸ ਨੂੰ ਲੈ ਕੇ ਅੱਜ ਵਿਵਾਦ ਹੋ ਗਿਆ। ਵਿਵਾਦ ਇੱਥੋਂ ਤੱਕ ਪਹੁੰਚ ਗਿਆ ਕਿ ਹੱਥੋਂ ਪਾਈ ਤੱਕ ਆ ਗਈ। ਸਰਦਾਰ ਜੀ ਦਾ ਦੋਸ਼ ਹੈ ਕਿ ਇਹਨਾਂ ਪਰਚੀ ਨਹੀਂ ਕਟਾਈ, ਇਸ ਕਰਕੇ ਮੈਂ ਗੱਡੀ ਰੋਕਣ ਲਈ ਗਿਆ, ਪਰ ਡਰਾਈਵਰ ਦਾ ਦੋਸ਼ ਹਿਮਾਚਲ ਵਾਲੇ ਦਾ ਇਹ ਹੈ ਕਿ ਇਹਨਾਂ ਨੇ ਮੇਰੀ ਚੱਲਦੀ ਗੱਡੀ ਦੇ ਉੱਤੇ ਅਟੈਕ ਕਰ ਦਿੱਤਾ, ਮੇਰੇ ਤੇ ਥੱਪੜ ਮਾਰ ਦਿੱਤੇ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਨੰਗਲ ਦੇ ਵਿੱਚ।
ਵੀਰ ਜੇ ਉਹ ਸਹੀ ਹੁੰਦਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ। ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ।
ਜੀ।
ਜੇ ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ, ਖੜਾ ਰਹਿੰਦਾ, ਥਾਣੇ 'ਚ ਜਾਂਦਾ, ਜੋ ਫੈਸਲਾ ਹੁੰਦਾ ਮੰਨਿਆ ਜਾਂਦਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਪਿੰਦਰ ਸਿੰਘ ਆ।
ਸੁਪਿੰਦਰ।
ਹਾਂਜੀ, ਜੇ ਉਹ ਗੱਡੀ ਗਲਤ ਤਾਂ ਤਾਂ ਗੱਡੀ ਭਜਾ ਕੇ ਲੈ ਗਿਆ, ਕਿਉਂ ਨਹੀਂ ਗਿਆ ਥਾਣੇ 'ਚ ਜਾਣਾ?
ਬਿਲਕੁਲ ਜੀ, ਇਹ ਮੇਰੀ ਨਾਮ ਰਾਸ਼ੀ ਵਾਲਾ ਹੀ ਬੰਦਾ ਹੈ, ਪਰ ਜਿਹੜਾ ਇਹ ਮਾਮਲਾ ਹੱਥੋਂ ਪਾਈ ਹੋਈ ਹੈ ਬਿਲਕੁਲ ਗਲਤ ਹੈ।
ਮੈਸੇਜ ਬਹੁਤ ਗਲਤ ਜਾਂਦਾ ਇੱਥੋਂ। ਆਪਸ ਦੇ ਵਿੱਚ ਉਲਝਦੇ, ਇੱਕੋ ਦੂਜੇ ਨਾਲ ਥੱਪੜੋ ਥੱਪੜੀ ਹੁੰਦੇ ਤੁਸੀਂ ਦੇਖਿਆ। ਸੋ ਜੇਕਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਦੋਨਾਂ ਡਿਪੂਆਂ ਦੇ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਜਾਵੇ ਔਰ ਇਸ ਗੱਲ ਦਾ ਫੈਸਲਾ ਹੋਵੇ ਕਿ ਗਲਤੀ ਕਿਸ ਦੀ ਹੈ, ਕਿੰਨਾ ਕੁ ਜਾਇਜ਼ ਹੈ ਗੱਡੀ ਨੂੰ ਰੋਕ ਕੇ।
ਜਦ ਉਹਨਾਂ ਨਾਲ ਗਲਤੀ ਕਰੀ, ਗੱਡੀ ਤਾਂ ਭਜਾ ਕੇ ਲੈ ਗਿਆ।
ਠੀਕ ਨਹੀਂ? ਇਹ ਹੁਣ ਜੀਐਮ ਪੰਜਾਬ ਰੋਡਵੇ ਨੰਗਲ ਡਿਪੂ ਨੂੰ ਦੇਖਣ ਦੀ ਗੱਲ ਹੈ।
ਗੱਲ ਕਰਦੇ ਗੱਡੀ ਕਿਉਂ ਭਜਾਈ? ਗਲਤੀ ਕਰਕੇ ਗੱਡੀ ਭਜਾਈ।
ਸਰਦਾਰ ਜੀ, ਸਰਦਾਰ ਸੁਪਿੰਦਰ ਸਿੰਘ ਜੀ, ਤੁਸੀਂ ਨੰਬਰ ਨੋਟ ਕਰ ਸਕਦੇ ਸੀ।
ਮੈਂ ਕੱਲ ਵੀ ਆਨਲਾਈਨ ਕੰਪਲੇਂਟ ਕਰੀ ਆ, ਕਿਸੇ ਨੇ ਮੇਰੀ ਸੁਣਾਈ ਨਹੀਂ ਕਰੀ।
ਤੁਸੀਂ ਇੱਕ ਗੱਲ ਸੁਣੋ ਕਿ ਕਾਨੂੰਨ ਨੂੰ ਹੱਥ 'ਚ ਲੈਣਾ ਕਿੰਨਾ ਕੁ ਜਾਇਜ਼ ਹੈ? ਤੁਸੀਂ
ਜੇ ਮੇਰਾ ਸੱਟ ਲੱਗ ਜਾਂਦੀ, ਫਿਰ ਮੇਰੇ ਨਿਆਣੇ ਨੂੰ ਕੌਣ ਰੋਟੀ ਖਵਾਉਂਦਾ?
ਰੋਟੀ ਨਹੀਂ ਤੁਹਾਨੂੰ ਮਗਰ ਮਗਰ ਭੱਜਣ
ਕਿਉਂ ਉਹਨਾਂ ਗੱਡੀ ਭਜਾਈ ਆ? ਮੈਂ ਜਦ ਪਰਚੀ ਕਟਾ ਵਿੱਚ ਵੜ ਕੇ ਪਰਚੀ ਫੜਾ ਰਿਹਾ, ਉਹਨਾਂ ਗੱਡੀ ਕਿਉਂ ਭਜਾਈ?
ਠੀਕ ਨਹੀਂ, ਮਗਰ ਨੱਠਣ ਦੀ ਗੱਲ ਨਹੀਂ। ਤੁਹਾਡੇ ਤੁਹਾਡੇ ਕੋਲ ਤੁਸੀਂ ਆਪਣਾ ਆਪਣਾ ਨੰਬਰ ਲਿਖਦਾ ਹੈ, ਆਪਣਾ ਨੰਬਰ ਲਿਖ ਕੇ ਅਧਿਕਾਰੀਆਂ ਨੂੰ ਦੱਸੋ।
ਮੈਂ ਵਿੱਚ ਵੜਿਆ ਆਪਦਾ ਪਰਚੀ ਫੜਾ ਰਿਹਾ ਉਹਨਾਂ ਉਹਦੀ ਮਦਦ ਕਰ ਲਾ, ਉਹਨੂੰ ਬੁਲਾ ਲਿਆ, ਥਾਣੇ 'ਚ ਜਾ ਕੇ ਫੈਸਲਾ ਹੋ ਜਾਊਗਾ।
ਠੀਕ ਹੈ ਨਾ? ਸੋ ਬਿਲਕੁਲ ਜੀ, ਦੋਨੋਂ ਧਿਰਾਂ ਆਪਸ ਦੇ ਵਿੱਚ ਉਲਝ ਗਈਆਂ। ਕੌਣ ਸਹੀ ਹੈ, ਕੌਣ ਗਲਤ ਹੈ, ਇਸ ਗੱਲ ਦਾ ਫੈਸਲਾ
ਜਿਹੜਾ ਵੀਰ ਗਲਤ ਆ ਉਹ ਭੱਜਿਆ, ਮੈਂ ਹੁਣ ਵੀ ਥਾਣੇ ਜਾਣੇ ਨੂੰ ਤਿਆਰ ਆ।
ਠੀਕ ਹੈ, ਤੁਹਾਡਾ ਹੱਕ ਬਣਦਾ, ਤੁਸੀਂ ਜਾਓ ਥਾਣੇ, ਆਪਣੀ ਗੱਲ ਨੂੰ ਰੱਖੋ। ਪਰ ਬਿਲਕੁਲ ਜਿਹੜਾ ਇੱਥੇ ਕਾਊਂਟਰ ਲਾਇਆ ਗਿਆ ਹੈ ਉਹ ਕਿੰਨਾ ਕੁ ਸਹੀ ਹੈ, ਤੁਸੀਂ ਵੀ ਦੱਸਿਓ ਕਿ ਹਾਈਵੇ ਦੇ ਉੱਤੇ ਇੱਥੇ ਲੋਕ ਹੁਣ ਜਿਹੜਾ ਬੱਸ ਸਟੈਂਡ ਬਣਾ ਕੇ ਬੈਠ ਗਏ ਨੇ, ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਸ ਗੱਲ ਦਾ ਫੈਸਲਾ ਤੁਸੀਂ ਲੋਕਾਂ ਨੇ
ਬੰਦ ਕਰੇ, ਗੱਡੀਆਂ ਬੱਸ ਸਟੈਂਡ 'ਤੇ ਜਾਵੇ।
ਠੀਕ ਨਹੀਂ? ਉਸ ਗੱਲ ਦਾ ਫੈਸਲਾ ਜਨਤਾ ਕਰੇਗੀ, ਸਰਕਾਰ ਕਰੇਗੀ ਜਾਂ ਇਹਨਾਂ ਡਿਪੂਆਂ ਦੇ ਉੱਚ ਅਧਿਕਾਰੀ ਕਰਨਗੇ ਕਿ ਜਿਹੜੀਆਂ ਗੱਡੀਆਂ ਬਾਈਪਾਸ ਹੋ ਕੇ ਫਲਾਈਓਵਰ ਤੋਂ ਆ ਜਾਂਦੀਆਂ ਉਹ ਕਿੰਨਾ ਕੁ ਸਹੀ ਆ, ਔਰ ਗੱਡੀਆਂ ਨੂੰ ਬੱਸ ਸਟੈਂਡ ਕਿਸ ਲਈ ਬਣਾਇਆ ਗਿਆ, ਬੱਸਾਂ ਵਾਸਤੇ ਜਿਹੜਾ ਬੱਸ ਸਟੈਂਡ ਹੈ ਉਹ ਕਿਸ ਲਈ ਬਣਾਇਆ ਗਿਆ। ਜੇਕਰ ਬੱਸਾਂ ਨੇ ਫਲਾਈਓਵਰ ਤੋਂ ਨਿਕਲ ਕੇ ਬੱਸ ਅੱਡੇ 'ਚ ਨਹੀਂ ਜਾਣਾ ਤੇ ਫਿਰ ਪੱਕਾ ਕੋਈ ਨਾ ਕੋਈ ਇੰਤਜ਼ਾਮ, ਪਰਚੀ ਕਾਊਂਟਰ ਜਿਹੜਾ ਹੈ ਪੱਕੀ ਸ਼ੈੱਡ ਬਣਾ ਕੇ ਕਰਨਾ ਚਾਹੀਦਾ, ਤਾਂ ਜੋ ਜਿਹੜੀ ਇੱਥੇ ਜਿਹੜਾ ਟ੍ਰੈਫਿਕ ਆ, ਆਏ ਦਿਨ ਜਿਹੜੇ ਹਾਦਸੇ ਵਾਪਰਦੇ ਨੇ ਉਹਨਾਂ ਦੇ ਕਾਰਨ ਵੀ ਇਹੀ ਨੇ ਕਿ ਗੱਡੀਆਂ ਜਿਹੜੀਆਂ, ਬੱਸਾਂ ਜਿਹੜੀਆਂ ਉਹ ਵਿੱਚ ਰਸਤੇ 'ਚ ਖੜ ਜਾਂਦੀਆਂ ਔਰ ਲੋਕਾਂ ਦੇ ਵਿੱਚ ਤੇਜ਼ ਰਫ਼ਤਾਰੀ ਇੰਨੀ ਹੈ, ਇੱਕ ਦੂਜੇ ਤੋਂ ਅਗਾਂਹ ਲੰਘਣ ਦੀ ਤਿਆਰੀ ਇੰਨੀ ਕੁ ਹੈ ਕਿ ਉਹ ਭੁੱਲ ਜਾਂਦੇ ਨੇ ਕਿ ਕੋਈ ਹਾਦਸਾ ਵੀ ਹੋ ਸਕਦਾ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਕਿੱਡੇ, ਹੁਣ ਸ਼ਬਦ ਨਹੀਂ ਹੈ ਕਿ ਇਹ ਜਿਹੜੇ ਟਿੱਪਰ ਨੇ ਤੁਸੀਂ ਦੇਖ ਸਕਦੇ ਹੋ ਕਿ ਓਵਰਲੋਡ ਚੱਲਦੇ ਨੇ। ਆਹ ਦੇਖੋ, ਇੱਕ ਦੂਜੇ ਤੋਂ ਅੱਗੇ ਲੰਘਣ ਵਾਸਤੇ ਕਿੰਨੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਔਰ ਜਦੋਂ ਹਾਦਸਾ ਹੋ ਜਾਂਦਾ ਉਦੋਂ ਸੜਕਾਂ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾਂਦਾ ਹੈ। ਸੋ ਕਿਤੇ ਨਾ ਕਿਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੈ, ਪੰਜਾਬ ਪੁਲਿਸ ਵੀ ਇੱਥੇ ਜ਼ਿੰਮੇਵਾਰ ਹੈ ਜਿਹੜੀ ਇਹਨਾਂ ਲੋਕਾਂ ਨੂੰ ਰੋਕਣ ਦੇ ਵਿੱਚ, ਕਿਉਂਕਿ ਟ੍ਰੈਫਿਕ ਨਿਯਮਾਂ ਦੀ ਜਿਹੜੇ ਉਲੰਘਣਾ ਕਰਦੇ ਨੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਥੇ ਜਿਹੜਾ ਟਿਕਟ ਕਾਊਂਟਰ, ਪਰਚੀ ਕਾਊਂਟਰ ਬਣਾ ਦਿੱਤਾ ਗਿਆ, ਇਹ ਕਿਸ ਦੀ ਮਰਜ਼ੀ ਨਾਲ ਬਣਿਆ, ਕੌਣ ਇਹਦੇ ਪਿੱਛੇ ਜ਼ਿੰਮੇਵਾਰ ਹੈ? ਇਹ ਤਮਾਮ ਸਵਾਲ ਜਿਹੜੇ ਆ ਇਹ ਪੈਦਾ ਹੁੰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਦੇਖੋ ਅਮਿਤ ਬੈਨੀਪਾਲ ਜੀ, ਇਨਸਾਫ ਦੀ ਗੱਲ ਜਿਹੜੀ ਇਹੀ ਹੈ ਕਿ ਤੁਸੀਂ ਮੈਸੇਜ ਲਿਖ ਕੇ ਭੇਜਿਆ ਹੈ, ਹੱਥੋਂ ਪਾਈ ਗੱਡੀ ਦੇ ਮਗਰ ਚੜ੍ਹ ਕੇ। ਤੁਸੀਂ ਆਪਣੇ ਅਧਿਕਾਰੀਆਂ ਦੇ ਧਿਆਨ 'ਚ ਲਿਆਓ ਗੱਲ। ਪਰਚੀ 70 ਰੁਪਏ ਦੀ ਪਰਚੀ ਹੈ, ਛੁੱਟ ਗਈ। ਤੁਸੀਂ ਉਹਦਾ ਨੰਬਰ ਨੋਟ ਕਰਕੇ ਅਗਲੇ ਦਿਨ ਵੀ ਤਾਂ ਗੱਡੀ ਉਸੇ ਰੂਟ ਤੋਂ ਲੰਘਣੀ ਹੈ ਨਾ। ਪੱਤਰਕਾਰ ਕਿਸੇ ਨਾਲ ਵੀ ਬੇਇਨਸਾਫੀ ਨਹੀਂ ਕਰਦਾ। ਔਰ ਵੀਰ ਜੀ, ਮੈਂ ਤੁਹਾਡੇ ਧਿਆਨ 'ਚ ਲਗਾ ਦਾਂ ਕਿ ਇੱਥੇ ਜਿਹੜਾ ਬੱਸ ਅੱਡਾ ਕਾਹਦੇ ਲਈ ਬਣਾਇਆ ਗਿਆ ਹੈ, ਇਸ ਗੱਲ ਦਾ ਜਵਾਬ ਬੈਨੀਪਾਲ ਸਾਹਿਬ ਤੁਸੀਂ ਦਿਓ ਕਿ ਬੱਸ ਅੱਡਾ ਕਾਹਦੇ ਲਈ ਬਣਾਇਆ ਗਿਆ ਹੈ। ਕਿਸੇ ਨਾਲ ਹੱਥੋਂ ਪਾਈ ਹੁੰਦੀ ਹੈ, ਕੋਈ ਵੀ ਕਰਦਾ ਹੈ, ਉਹ ਬਿਲਕੁਲ ਗਲਤ ਹੈ। ਹਰ ਕਿਸੇ ਨੂੰ ਅਧਿਕਾਰ ਹੈ, ਕਾਨੂੰਨ ਇਸੇ ਕਰਕੇ ਬਣਾਏ ਗਏ ਨੇ, ਸੰਵਿਧਾਨ ਇਸੇ ਕਰਕੇ ਹੈ, ਤੁਸੀਂ ਆਪਣਾ ਹੱਕ ਰੱਖੋ। ਬੱਸ ਸਵਾਰੀ ਕਿੰਨੀ ਭਰੀ ਹੋਈ ਸੀ, ਮੇਰੇ ਤੁਸੀਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਜੇਕਰ ਬੱਸ ਭਜਾਉਣ ਦੇ ਚੱਕਰ 'ਚ ਕੋਈ ਹਾਦਸਾ ਵਾਪਰ ਜਾਵੇ ਤੇ 70 ਰੁਪਏ ਜ਼ਿਆਦਾ ਹੈ ਕਿ ਕਿਸੇ ਦੀ ਜਾਨ ਜ਼ਿਆਦਾ ਕੀਮਤੀ ਹੈ? ਇਸ ਗੱਲ ਦਾ ਬੈਨੀਪਾਲ ਸਾਹਿਬ ਤੁਸੀਂ ਜਵਾਬ ਜ਼ਰੂਰ ਦਿਓ, ਕਿਉਂਕਿ ਜਦੋਂ ਪੱਤਰਕਾਰ ਤੁਹਾਡੀ ਹੱਕ ਦੀ ਗੱਲ ਕਰਦਾ ਹੈ, ਜਦੋਂ ਰੋਡਵੇਜ਼ ਡਿਪੂ ਵਾਲੇ ਧਰਨਾ ਪ੍ਰਦਰਸ਼ਨ ਕਰਦੇ ਨੇ, ਉਦੋਂ ਕੋਈ ਨਹੀਂ ਬੋਲਦਾ ਹੈਗਾ, ਤੇ ਜਦੋਂ ਪੱਤਰਕਾਰ ਕੋਈ ਤਸਵੀਰ ਦਿਖਾਉਂਦਾ ਹੈ, ਉਦੋਂ ਸਾਰਿਆਂ ਨੂੰ ਤਕਲੀਫ ਹੋ ਜਾਂਦੀ ਹੈ, ਮਿਰਚਾਂ ਲੱਗ ਜਾਂਦੀਆਂ ਨੇ। ਸੋ ਤੁਸੀਂ ਇਸ ਗੱਲ ਤੇ ਧਿਆਨ ਜ਼ਰੂਰ ਦਿਓ। ਮੈਂ ਇਨਸਾਫ ਕਰਨ ਵਾਲਾ ਕੋਈ ਨਹੀਂ ਹੈਗਾ। ਜੋ ਐਕਚੁਅਲ ਰਿਪੋਰਟ ਸੀ, ਉਹ ਮੈਂ ਲਾਈਵ ਹੋ ਕੇ ਸਾਰਿਆਂ ਦੇ ਸਾਹਮਣੇ ਲਿਆ ਕੇ ਦਿੱਤੀ ਹੈ, ਕਿਉਂਕਿ ਪੱਤਰਕਾਰ ਨੂੰ ਕਦੀ ਵੀ ਕਿਸੇ ਨੇ ਸਹੀ ਕਹਿਣ ਦੀ ਹਿੰਮਤ ਨਹੀਂ ਰੱਖੀ। ਪੱਤਰਕਾਰ ਤੇ ਅਲੱਗ-ਅਲੱਗ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਨੇ ਜਦੋਂ ਪੱਤਰਕਾਰ ਸੱਚ ਦੀ ਤਸਵੀਰ ਲਿਆ ਕੇ ਸਾਹਮਣੇ ਖੜ੍ਹੀ ਕਰਦਾ ਹੈ। ਸੋ ਤੁਸੀਂ ਹੁਣ ਇਸ ਗੱਲ ਦਾ ਜਵਾਬ ਖੁਦ ਦਿਓ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਇਸ ਗੱਲ ਦਾ ਜਵਾਬ ਤੁਸੀਂ ਤਸਵੀਰਾਂ 'ਚ ਦੇਖ ਕੇ ਦੱਸ ਦਿਓ। ਔਰ ਦੋਨਾਂ ਪੱਖਾਂ ਦੀ ਗੱਲ ਜਿਹੜੀ ਹੈ, ਉਹ ਵੀ ਸੁਣਨੀ ਚਾਹੀਦੀ ਹੈ। ਦੋਨਾਂ ਪੱਖਾਂ ਦੀ ਗੱਲ ਰੱਖ ਕੇ ਗੱਲ ਕਰੋ।